ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਦੋਸਤੋ, ਗੁਰਦਾਸਪੁਰ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਪਿੰਡ ਝਬਕਰੇ ਦੇ ਦੋ ਬੱਚੇ ਨੇ ਜਿਨ੍ਹਾਂ ਨੇ ਕਿ ਨਾਰਥ ਇੰਡੀਅਨ ਚੈਂਪੀਅਨਸ਼ਿਪ ਜੋ ਕਿ ਕਰਾਟੇ ਦੀ ਹੋਈ ਸੀ, ਉਹਦੇ ਵਿੱਚ ਜਿਹੜੇ ਆ ਗੋਲਡ ਮੈਡਲ ਤੇ ਸਿਲਵਰ ਮੈਡਲ ਜਿੱਤੇ ਨੇ। ਅੱਜ ਅਸੀਂ ਪਹੁੰਚੇ ਹਾਂ ਝਬਕਰੇ ਪਿੰਡ। ਉੱਥੋਂ ਦੇ ਪੇਰੈਂਟਸ, ਉਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਨਾਲ ਹੀ ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਆ, ਜਿਹੜੇ ਕੋਚ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਸਭ ਤੋਂ ਪਹਿਲਾਂ ਅ, ਭਾਈ ਸਾਹਿਬ ਨਾਲ ਗੱਲਬਾਤ ਕਰਾਂਗੇ ਜੀ। ਨਮਸਕਾਰ ਸਰ।
ਨਮਸਤੇ ਸਰ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਜੀ, ਬਹੁਤ।
ਸਰ ਸਰ ਬੱਚੇ ਮੈਡਲ ਜਿੱਤ ਕੇ ਲਿਆਏ ਨੇ ਤੇ ਕੀ ਕਹਿਣਾ ਚਾਹੋਗੇ?
ਸਰ, ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ। ਜਿੰਨੀ ਖੁਸ਼ੀ ਚਾਹੀਦੀ ਆ ਨਹੀਂ, ਉਹ ਤੋਂ ਵੀ ਵੱਧ ਹੈ। ਤੇ ਧੰਨਵਾਦ ਕਰਦੇ ਹਾਂ ਦੇ ਕੋਚਾਂ ਦਾ, ਜਿੱਥੋਂ ਸਾਨੂੰ ਉਹਨਾਂ ਨੇ ਪਹੁੰਚਾਇਆ ਕੁੜੀ ਨੂੰ। ਅਸੀਂ ਇੰਨੇ ਜੋਗੇ ਹੈ ਨਹੀਂ ਜਿਨ੍ਹਾਂ ਨੇ ਇੰਨੀ ਚਾਰਾਂ ਪੰਜਾਂ ਮਹੀਨਿਆਂ 'ਚ ਇੰਨੀ ਪ੍ਰੈਕਟਿਸ ਕਰਕੇ ਬੱਚੇ ਉੱਥੇ ਤੱਕ ਪਹੁੰਚਾਇਆ। ਬਾਕੀ ਬਾਬੇ ਦੀ ਮਿਹਰ ਹੈ, ਬਹੁਤ ਵਧੀਆ ਕੀਤਾ ਜੀ, ਬਹੁਤ ਜ਼ਿਆਦਾ ਚੰਗਾ ਲੱਗਾ ਸਾਨੂੰ। ਪਹਿਲਾ ਹੀ ਕੰਮ ਹੋਇਆ ਸਾਡੇ। ਅਸੀਂ ਬਹੁਤ ਜ਼ਿਆਦਾ ਜੀ ਧੰਨਵਾਦ ਬਹੁਤ ਜ਼ਿਆਦਾ ਕਰਦੇ ਹਾਂ, ਬਹੁਤ ਜ਼ਿਆਦਾ।
ਬੱਚੇ ਕਿੱਥੋਂ ਕੋਚਿੰਗ ਲੈ ਰਹੇ ਨੇ?
ਬੱਚੇ ਜੀ ਬਾਬਾ ਸ਼ੋਭਾ ਕਹਿੰਦੇ ਉਹਦੇ ਕੋਲ ਆ, ਉੱਥੇ ਕਰਦੇ ਆ, ਕੋਚਿੰਗ ਕਰਦੇ ਆ। ਮੈਂ ਚਾਰ ਪੰਜ ਮਹੀਨੇ ਤੋਂ ਉੱਥੋਂ ਜਾਇਆ ਕਰਨਾ। ਤੇ ਬਾਕੀ ਇਹਦੀ ਬਹੁਤ ਜ਼ਿਆਦਾ ਜਿੰਨੀ ਕਿ ਕਹੇ ਨਾ ਵੀ ਮੇਰੇ ਕੋਲ ਸ਼ਬਦ ਨਹੀਂ ਵੀ ਇੰਨੇ ਬੱਚੇ, ਮੈਂ ਸੋਚਦਾ ਨਹੀਂ ਵੀ ਇਹ ਕਿਹੜਾ ਮੈਚ ਲੜਨਗੇ। ਉਹਨਾਂ ਨੇ ਬਹੁਤ ਜ਼ਿਆਦਾ ਦੀ ਮਦਦ ਕੀਤੀ ਹੈ ਬੱਚਿਆਂ ਦੀ, ਉੱਥੇ ਤੱਕ ਪਹੁੰਚਾਇਆ। ਮੈਂ ਤਾਂ ਬਹੁਤ ਧੰਨਵਾਦ ਕਰਦਾ, ਬਹੁਤ ਦਿਲੋਂ ਕਰਦਾ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋਗੇ?
ਮੈਂ ਸਾਰੇ ਪੇਰੈਂਟਸ ਨੂੰ ਇਹੋ ਕਹਿਣਾ ਚਾਹੁੰਦਾ ਵੀ ਧੀਆਂ ਨੂੰ ਅੱਗੇ ਲਿਆਓ, ਸਾਰੀ ਦੁਨੀਆ ਨੂੰ ਪਤਾ ਲੱਗੇ ਵੀ ਧੀਆਂ ਵੀ ਕੋਈ ਕਰ ਸਕਦੀਆਂ। ਹਰ ਮੁੰਡੇ ਮੁੰਡਿਆਂ ਨੂੰ ਲੈ ਕਰਦੇ ਆ। ਮੈਂ ਤੇ ਇਹ ਮੇਰੀ ਧੀ ਨਹੀਂ, ਮੇਰਾ ਪੁੱਤਰ ਆ। ਮੈਂ ਇਹਦੇ ਪਿੱਛੇ ਬਹੁਤ ਜ਼ਿਆਦਾ ਸਾਰੇ ਪੇਰੈਂਟਸ ਨੂੰ ਕਹਿੰਦਾ ਵੀ ਧੀਆਂ ਨੂੰ ਘਰ ਨਾ ਰੱਖੋ, ਧੀਆਂ ਨੂੰ ਅੱਗੇ ਪਹੁੰਚਾਓ, ਜਿੱਥੋਂ ਅੱਗੇ ਪਹੁੰਚਾਉਂਦਾ ਪਹੁੰਚਾਓ।
ਅਸੀਂ ਸੁਣਿਆ ਹੈ ਕਿ ਤੁਸੀਂ ਝਬਕਰੇ ਤੋਂ ਰੋਜ਼ ਡੇਲੀ ਜਿਹੜਾ ਗੁਰਦਾਸਪੁਰ ਸ਼ਹਿਰ ਜਾਂਦੇ ਹੋ ਬੱਚਿਆਂ ਦੀ ਕੋਚਿੰਗ ਵਾਸਤੇ।
ਮੈਂ ਜੀ ਸਰ, ਮੈਂ ਨਾ ਮੈਂ ਸਾਰੇ ਕੰਮ ਪਿੱਛੇ ਕਰ ਦਿੱਤੇ ਤੇ ਆਪਣੇ ਬੱਚੇ ਅੱਗੇ ਕੀਤੇ ਦੇ ਆ।
ਤੇ ਬੜੀ ਮਿਹਨਤ ਹੈ ਤੁਹਾਡੀ ਵੀ।
ਮੈਂ ਕੋਈ ਵੀ ਕੰਮ ਹੁਣ ਕਰਦਾ, ਮੈਂ ਪਹਿਲੇ ਪਹਿਲੇ ਹੀ ਇਹਦਾ ਟਾਈਮ ਹੀ ਤਿੰਨ ਤੋਂ ਪੰਜ ਵਜੇ ਤੱਕ, ਹੁਣ ਇਹਨਾਂ ਨੇ ਛੁੱਟੀਆਂ 'ਚ ਰੱਖੇ ਦਾ ਦੋ ਵਜੇ ਤੋਂ ਪੰਜ ਵਜੇ ਤੱਕ। ਤੇ ਮੈਂ ਸਾਰੇ ਕੰਮ ਛੱਡੇ ਦੇ ਆ, ਮੈਂ ਆਪਣੀ ਕੁੜੀ ਪਿੱਛੇ ਜਾਂਦਾ ਜੀ। ਪਹਿਲੇ ਮੇਰੀ ਕੁੜੀ ਹੈ, ਬਾਕੀ ਕੰਮ ਸਾਰੇ ਬਾਅਦ 'ਚ ਹੈ ਜੀ। ਮੈਂ ਕੁੜੀ ਦੀ ਜ਼ਿਆਦਾ ਕਰਦਾ, ਬਹੁਤ ਜ਼ਿਆਦਾ। ਲੋਕੀ ਕੁੜੀਆਂ ਨੂੰ ਲਾਇਕ ਨਹੀਂ ਕਰਦੇ, ਮੈਂ ਬਹੁਤ ਜ਼ਿਆਦਾ ਕਰਦਾ। ਮੈਂ ਕਹਿੰਦਾ ਸਾਰੇ ਪੇਰੈਂਟਸ ਨੂੰ ਮੇਰੀ ਆਹ ਬੇਨਤੀ ਆ ਵੀ ਕੁੜੀਆਂ ਨੂੰ ਅੱਗੇ ਲਿਆਓ, ਦੁਨੀਆਂਦਾਰੀ 'ਚ ਦੱਸੋ। ਲੋਕੀ ਕਹਿੰਦੇ ਆ ਵੀ ਕੁੜੀਆਂ ਵਿਆਹ ਦਿਓ, ਪਲੱਸ ਟੂ ਕਰਾਓ, ਕੁੜੀਆਂ ਵਿਆਹ ਦਿਓ। ਇਹ ਨਹੀਂ ਹੋਣਾ ਚਾਹੀਦਾ। ਕੁੜੀਆਂ ਨੂੰ ਮੌਕਾ ਦਿਓ, ਬੱਚਾ ਕਰਦਾ ਤਾਂ ਉਹਨੂੰ ਅੱਗੇ ਵਧਾਓ, ਜਿੰਨਾ ਜ਼ੋਰ ਹੁੰਦਾ ਲਾਓ ਆਪਣੇ। ਸਾਰਿਆਂ ਨੂੰ ਮੈਂ ਕਹਿੰਦਾ ਇਹ ਗੱਲ।
ਠੀਕ ਹੈ ਜੀ, ਇਹ ਸਾਡੇ ਸ- ਨਾਲ ਸਾਡੇ ਇਹਨਾਂ ਦੇ ਪੇਰੈਂਟਸ ਤੇ ਹੁਣ ਇਹਨਾਂ ਦੇ ਮਦਰ ਸਾਹਿਬ ਨਾਲ ਵੀ ਗੱਲ ਕਰਦੇ ਆ ਬੱਚਿਆਂ ਦੇ, ਉਹ ਕੀ ਕਹਿੰਦੇ ਨੇ ਆਪਣੇ ਬੱਚਿਆਂ ਬਾਰੇ ਜੀ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕ।
ਬੱਚੇ ਮੈਡਲ ਜਿੱਤ ਕੇ ਲਿਆਏ ਨੇ, ਉਹ ਵੀ ਦੂਜੀ ਸਟੇਟ 'ਚ ਜਾ ਕੇ, ਤੇ ਕਿੱਦਾਂ ਦਾ ਰ- ਮਹਿਸੂਸ ਹੋ ਰਿਹਾ?
ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਭਾਜੀ, ਸਾਨੂੰ ਮਹਿਸੂਸ ਹੁੰਦੀ ਹੈ। ਚਲੋ ਸਾਰੇ ਬੱਚੇ ਇੱਦਾਂ ਕਰਨ ਸਾਰਿਆਂ ਦੇ ਤੇ ਖੁਸ਼ੀ ਹੁੰਦੀ ਹੈ।
ਅਸੀਂ ਦੇਖ ਰਹੇ ਹਾਂ ਸਰਪੰਚ ਸਾਹਿਬ ਵੀ ਪੁੱਜੇ ਨੇ, ਪਿੰਡ ਵਾਲੇ ਵੀ ਪੁੱਜੇ ਨੇ, ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ ਮਹਿਸੂਸ ਹੋਣ ਡਿਆ। ਸਾਡੇ ਬੱਚੇ, ਅਸੀਂ ਗਰੀਬ ਘਰ ਦੇ ਪਰਿਵਾਰ ਦੇ ਹਾਂ, ਚਲੋ ਅਸੀਂ ਕਹਿੰਦੇ ਕਿ ਸਾਡਾ ਬੱਚਾ ਕੁਛ ਕਰਕੇ ਤੇ ਅੱਗੇ ਵਧੇ, ਇਹ ਸੋਚ ਸਾਡੀ।
ਇਹ ਕਿੰਨਾ ਦੇਰ ਹੋ ਗਿਆ ਬੱਚਿਆਂ ਨੂੰ ਜਿਹੜਾ ਕੋਚਿੰਗ ਲੈਂਦੇ ਨੂੰ?
ਇਹਨਾਂ ਨੂੰ ਤੇ ਹੋ ਗਿਆ ਪੰਜ ਛੇ ਮਹੀਨੇ ਹੋ ਗਿਆ ਕੋਚਿੰਗ ਨੂੰ।
ਪੰਜ ਛੇ ਮਹੀਨੇ। ਲੋਕਾਂ ਨੂੰ ਸਾਲ, ਦੋ ਦੋ ਸਾਲ, ਪੰਜ ਪੰਜ ਸਾਲ ਲੱਗ ਜਾਂਦੇ ਆ ਮੈਡਲ ਲੈਂਦੇ ਨੂੰ, ਤੇ ਇੰਨੇ ਤਿੰਨ ਚਾਰ ਮਹੀਨਿਆਂ 'ਚ ਹੀ ਮੈਡਲ ਜਿੱਤ ਕੇ ਲਿਆਏ ਨੇ, ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਵਧੀਆ ਖੁਸ਼ੀ ਹੋਣ ਡਈ ਹੈ। ਨਾਲੇ ਕੋਚ ਸਾਹਿਬ ਨੇ ਵੀ ਬੜਾ ਵਧੀਆ ਇਹਨਾਂ ਦਾ ਸਾਥ ਦਿੱਤਾ ਇਹਨਾਂ ਦਾ। ਚਲੋ ਇਹਨਾਂ ਨੂੰ ਪ੍ਰੈਕਟਿਸ ਕਰਾਈ ਹੈ, ਵਧੀਆ ਤਰੀਕੇ ਨਾਲ ਸਾਰਾ ਕੁਛ ਕੀਤਾ।
ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਮੈਸੇਜ ਦੇਣਾ ਚਾਹਾਂਗੇ ਵੀ ਸਾਰੇ ਪੇਰੈਂਟਸ ਕੁੜੀਆਂ ਨੂੰ ਅੱਗੇ ਵਧਾਉਣ ਅਤੇ ਸਾਰਿਆਂ ਦੀ ਇਹੋ ਸੋਚ ਹੈ ਵੀ ਕੁੜੀਆਂ ਨੂੰ ਕਾਮਯਾਬ ਬਣਾਓ ਅੱਗੇ ਕਰਕੇ।
ਅ, ਸਾਡੇ ਨਾਲ ਜਿਹੜੀ ਗੁੜੀਆ ਉਹ ਵੀ ਮੌਜੂਦ ਹੈ, ਜ- ਦੋ ਦੋ ਮੈਡਲ ਜਿੱਤੇ ਨੇ। ਹਾਂਜੀ ਬੱਚੇ, ਕੀ ਨਾਮ ਆਪਣਾ?
ਦੀਪਿਕਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਾਈਨਥ।
ਔਰ ਕਿੰਨੀ ਉਮਰ ਤੁਹਾਡੀ?
ਪੰਦਰਾਂ ਸਾਲ।
ਬੱਚੇ ਇਹ ਜਿਹੜੇ ਕਿਹੜੇ ਕਿਹੜੀ ਸਟੇਟ ਦੇ ਜਿਹੜੇ ਬੱਚੇ ਆਏ ਸੀ ਜਿਨ੍ਹਾਂ ਨੂੰ ਤੁਸੀਂ ਹਰਾਇਆ ਸੀ?
ਉਹ ਕਸ਼ਮੀਰ ਤੋਂ ਆਏ ਸੀ, ਕਸ਼ਮੀਰ ਦੇ ਉੱਧਰ ਦੀ ਸਾਈਡੋਂ ਆਏ ਸੀ। ਖੇਡੇ, ਬਹੁਤ ਵਧੀਆ ਖੇਡੇ ਆਪਾਂ। ਬੜਾ ਮਤਲਬ ਕਿ ਉਹਨਾਂ ਨੇ ਬਹੁਤ ਕੀਤਾ ਸਾਡੇ ਨਾਲ, ਮਤਲਬ ਕਿ ਫਾਈਟ ਫੂਈਟ ਕੀਤੀ, ਆਪਾਂ ਬਹੁਤ ਵਧੀਆ ਖੇਡੇ। ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ। ਕੋਚ ਨਾਲ ਵੀ ਬਹੁਤ ਵਧੀਆ ਖਿਲਾਇਆ ਸਾਨੂੰ, ਪ੍ਰੈਕਟਿਸ ਕਰਾਈ, ਉਹਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਔਰ।
ਸਾਰੇ ਬੱਚੇ ਉਹੋ ਜਿਹੇ ਹੋਣ ਜਿਹੋ ਜਿਹੇ ਮੇਰੇ ਬੱਚੇ ਨਿਕਲੇ ਨਾ, ਸਾਰਿਆਂ ਲਾਇਕ ਨਿਕਲਣ।
ਅੱਜ ਪਿੰਡ ਦਾ ਨਾਂ ਉੱਚਾ ਹੋ ਗਿਆ, ਝਬਕਰਾ ਪਿੰਡ ਪੂਰਾ ਵੱਜ ਰਿਹਾ ਪੂਰੇ।
ਸੋਚਿਆ ਵੀ ਨਹੀਂ ਮਹਾਰਾਜ, ਅਸੀਂ ਸਾਡੇ ਬੱਚੇ ਦੇਖਣ ਚਲੋ।
ਦੇਖੋ ਜੀ, ਇੰਨੀ ਖੁਸ਼ੀ ਕਿ ਜਿਹੜੇ ਦਾਦੀ ਜੀ ਦੇ ਅੱਖਾਂ 'ਚ ਅਥਰੂ ਆ ਗਏ ਨੇ ਜੀ। ਝਬਕਰੇ ਪਿੰਡ ਦੇ ਜਿਹੜੇ ਸਰਪੰਚ ਨੇ ਧਰਮਿੰਦਰ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹਾਂਗੇ ਇਸ ਬੱਚੇ ਦੀ ਖੁਸ਼ੀ 'ਚ?
ਦੇਖੋ ਜੀ, ਪਹਿਲੇ ਤੇ ਮੈਂ ਸਭ ਤੋਂ ਪਹਿਲੇ ਇਹਨਾਂ ਦੇ ਮਾਂ ਪਿਓ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਬਾਰਡਰ ਦੇ ਏਰੀਏ 'ਚ ਹੋ ਕੇ ਤੇ ਐਡੀ ਵੱਡੀ ਜਿਹੜੀ ਇਹਨਾਂ ਦੀ ਉਪਲਬਧੀ, ਅੱਜ ਦੀਪਿਕਾ ਕੁਮਾਰੀ ਜਿਹੜੀ ਹੈ ਕਿ ਗੋਲਡ ਮੈਡਲ ਲੈ ਕੇ ਆਈ ਹੈ, ਸਾਡੇ ਪਿੰਡ ਦੀ ਸ਼ਾਨ। ਤੇ ਜਦੋਂ ਇਹਨਾਂ ਨੇ ਸਾਡੇ ਨਾਲ ਕੱਲ੍ਹ ਗੱਲ ਕੀਤੀ ਹੈ, ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈ। ਮੈਂ ਆਪਣੀ ਸਾਰੀ ਪੰਚਾਇਤ ਨੂੰ, ਸਮੂਹ ਨੂੰ ਨਾਲ ਲੈ ਕੇ, ਹੋਰ ਵੀ ਸਾਡੇ ਸਮਾਜ ਸੇਵਕ, ਗ੍ਰਾਮ ਸੁਧਾਰ ਸੁਸਾਇਟੀ ਦੇ ਪ੍ਰਧਾਨ ਵੀ ਆਏ ਆ, ਲੰਬੜਦਾਰ ਜੀ ਵੀ ਆਏ ਆ, ਸਾਰਿਆਂ ਨੇ ਇਹਨਾਂ ਦਾ ਬਹੁਤ ਹੀ ਵਧੀਆ ਸਹਿਯੋਗ ਨਾਲ ਧੰਨਵਾਦ ਕੀਤਾ, welcome ਕੀਤਾ। ਤੇ ਮੈਂ ਇਹਨਾਂ ਦੇ ਮਾਂ ਪਿਓ ਦੀ ਬਹੁਤ ਤਾਰੀਫ ਕਰਦਾ, ਖਾਸ ਕਰਕੇ ਇਹਨਾਂ ਦੀ ਮਾਤਾ ਦੀ। ਜਦੋਂ ਇਹਨਾਂ ਨੇ ਇਸ ਅਕੈਡਮੀ 'ਚ ਪਾਉਣਾ ਸੀ ਤੇ ਮੇਰੇ ਨਾਲ ਇਹਨਾਂ ਨੇ ਵਾਰਤਾਲਾਪ ਕੀਤੀ ਸੀ ਤੇ ਮੈਂ ਇਹਨਾਂ ਨੂੰ ਉਸ ਟਾਈਮ ਹੀ ਕਿਹਾ ਸੀ ਕਿ ਬਹੁਤ ਹੀ ਵਧੀਆ ਤੁਹਾਡਾ ਉਪਰਾਲਾ।
ਠੀਕ ਠੀਕ।
ਇਹ ਦੀਪਿਕਾ ਜਿਹੜੀ ਹੈ ਗੱਡੀ, ਇਹ ਮੇਰੇ ਨਾਲ ਅਕਸਰ ਆਪਣੇ ਚਾਚੂ ਜੀ ਮੈਂ ਇਸ ਤਰ੍ਹਾਂ ਕਰ ਰਹੀ ਹਾਂ। ਮੈਂ ਕਿਹਾ ਬੇਟਾ ਪਿੱਛੇ ਨਹੀਂ ਹਟਣਾ, ਤੇ ਵਧੀਆ ਗੱਲ ਆ। ਅੱਜ ਦੀਪਿਕਾ ਕੱਲ੍ਹ ਮੈਨੂੰ ਸਪੈਸ਼ਲੀ ਜਿਹੜਾ ਇਹਨਾਂ ਨੇ ਫੋਨ ਕੀਤਾ ਕਿ ਚਾਚੂ ਜੀ ਮੈਂ ਗੋਲਡ ਮੈਡਲ ਲੈ ਕੇ ਆਈ ਹਾਂ, ਤੇ ਸਾਨੂੰ ਇਹ ਖੁਸ਼ੀ ਦਾ ਜਿਹੜਾ ਟਿਕਾਣਾ ਨਹੀਂ ਹੈ। ਤੇ ਸਾਡੇ ਪਿੰਡ ਦੀ ਜਿਹੜੀ ਹੈ ਬਹੁਤ ਵੱਡੀ ਉਪਲਬਧੀ ਹੈ ਇੱਕ।
ਤੇ ਆਪਾਂ ਪੂਰੀ ਸਮੂਹ ਪੰਚਾਇਤ ਇਹਨਾਂ ਨਾਲ ਖੜੀ ਹੈ। ਅੱਗੇ ਵੀ ਇਹਨਾਂ ਨੂੰ ਕੋਈ ਜ਼ਰੂਰਤ ਪਏਗੀ ਕਿਸੇ ਵੀ ਤਰ੍ਹਾਂ ਦੀ, ਕਿਤੇ ਵੀ ਜਾਣ ਦੀ, ਕਿ ਪ੍ਰਸ਼ਾਸਨ ਨਾਲ ਵੀ ਤਾਲਮੇਲ ਕਰਨਾ ਪਏਗਾ, ਆਪਾਂ ਇਹਨਾਂ ਦੀ ਮਦਦ ਕਰਾਂਗੇ। ਤੇ ਵੈਸੇ ਵੀ ਇਹ ਭਰਾ ਸਾਡਾ ਬਹੁਤ ਮਿਹਨਤੀ ਹੈ ਜੀ, ਆਪਣੇ ਕੰਮਕਾਜ ਛੱਡ ਕੇ ਇੱਕ ਮਜ਼ਦੂਰ ਬੰਦਾ ਜੀ, ਆਪਣੀ ਮਜ਼ਦੂਰੀ ਨੂੰ ਪਿੱਛੇ ਕਰਕੇ ਆਪਣੇ ਬੱਚਿਆਂ ਲਈ ਬਹੁਤ ਕੁਝ ਕਰ ਰਿਹਾ।
ਠੀਕ।
ਇੱਦਾਂ ਹੀ ਹਰ ਪੇਰੈਂਟਸ ਨੂੰ ਕਰਨਾ ਚਾਹੀਦਾ। ਮੈਂ ਤੇ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਹੀ ਬੇਟੀਆਂ ਨੂੰ ਘੱਟ ਨਾ ਸਮਝਣ, ਇਹਨਾਂ ਦਾ ਸਾਥ ਦੇਣ, ਇਹ ਬਹੁਤ ਕੁਝ ਕਰ ਸਕਦੀ ਹੈ। ਬਾਕੀ ਬਹੁਤ ਖੁਸ਼ੀ ਹੈ ਜੀ,
ਗੱਲ ਕਰੀਏ ਤੇ ਦੋਨੇ ਅਨਮੋਲ ਰਤਨ ਨੇ ਪਿੰਡ ਦੇ ਲਈ।
ਬਹੁਤ ਹੀ ਬਹੁਤ ਹੀ ਬਹੁਤ ਹੀ। ਮੈਂ ਕਿਹਾ ਜੀ ਇਹ ਇੱਕ ਹੀਰੇ ਨੇ, ਤੇ ਹੀਰਿਆਂ ਨੂੰ ਪਛਾਣਨ ਲਈ ਜਿੱਦਾਂ ਜੋਰੀ ਦੀ ਜ਼ਰੂਰਤ ਹੁੰਦੀ ਆ, ਉਹ ਸਾਡੇ ਕੋਚ ਸਾਹਿਬ ਨੇ ਦੇਖਿਆ ਕਿ ਹੀਰੇ ਨੇ, ਉਹਨਾਂ ਨੂੰ ਉਹਨਾਂ ਨੇ ਨਿਖਾਰਿਆ ਤੇ ਅੱਜ ਇਹਨਾਂ ਨੇ ਗੋਲਡ ਮੈਡਲ ਵੀ ਲਿਆ ਕੇ ਦਿੱਤਾ ਜੀ।
ਪਿੰਡ ਵਾਲਿਆਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਮੈਂ ਕਿਹਾ ਜੀ ਕੋਈ ਕਹਿ ਨਹੀਂ, ਬਿਆਨ ਹੀ ਨਹੀਂ ਕਰ ਸਕਦੇ। ਦੇਖੋ ਇਹ ਖੁਸ਼ੀ ਹੈ ਤੇ ਆਏ ਦੇ ਆ। ਠੀਕ ਹੈ ਜੀ।
ਬਹੁਤ ਸਾਰੇ ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੋ ਹੀ ਹੈ ਕਿ ਬੱਚਿਆਂ ਨੂੰ ਆਪਣਿਆਂ ਨੂੰ ਸਪੋਰਟਸ ਨਾਲ ਜੋੜੋ। ਚਲੋ ਅਸੀਂ ਨਵੇਂ ਇੱਕ ਸਰਪੰਚ ਸਾਹਿਬ ਆਪਣੇ ਪੰਚਾਇਤ ਸਾਡੀ ਬਣੀ ਹੈ, ਮੈਂ ਸਰਪੰਚ ਦਾ ਮੈਨੂੰ ਮੌਕਾ ਮਿਲਿਆ, ਉੱਦਾਂ ਮਿਲਿਆ, ਆਪਾਂ ਇਹਨਾਂ ਲਈ ਸਾਡਾ ਉਪਰਾਲਾ ਹੋਏਗਾ ਆਉਣ ਵਾਲੇ ਟਾਈਮ 'ਚ। ਤੇ ਆਪਾਂ ਚਾਹੁੰਦੇ ਕਿ ਅਸੀਂ ਹੋਰ ਵੀ ਬੱਚੇ ਜਿਹੜੇ ਆ ਇੱਦਾਂ ਅਗਾਂਹ ਭੇਜੀਏ ਤੇ ਕੋਈ ਮੈਡਲ ਲੈ ਕੇ ਆਉਣ, ਝਬਕਰੇ ਦੀ ਸ਼ਾਨ ਬਣਨ। ਠੀਕ ਹੈ ਜੀ, ਝਬਕਰੇ ਦਾ ਨਾਂ ਜਾਏ, ਚੰਗੇ ਕੰਮ ਹੋਣਗੇ ਤੇ ਚੰਗਾ ਹੀ ਮੈਸੇਜ ਆਏਗਾ, ਤੇ ਨਸ਼ਿਆਂ ਤੋਂ ਬੱਚੇ ਤਾਂ ਹੀ ਦੂਰ ਰਹਿਣਗੇ। ਰੌਲਾ ਪਾਉਣ ਨਾਲ ਤੇ ਦੂਰ ਨਹੀਂ ਹੋਣਾ ਨਸ਼ਾ ਜੀ, ਜਦੋਂ ਉਪਰਾਲੇ ਹੋਣਗੇ ਤੇ ਫਿਰ ਨਸ਼ਾ ਦੂਰ ਹੋ ਸਕਦਾ। ਆਪਾਂ ਰੌਲਾ ਪਾਵਾਂਗੇ ਜੀ ਨਸ਼ਾ ਬੰਦ ਕਰੋ ਬੰਦ ਕਰੋ, ਉੱਦਾਂ ਨਹੀਂ ਹੋਏਗਾ। ਜਦੋਂ ਉਪਰਾਲੇ ਕਰਾਂਗੇ, ਉਪਰਾਲੇ ਜਦੋਂ ਅਸੀਂ ਕਰਾਂਗੇ ਨਹੀਂ ਤਾਂ ਨਸ਼ਾ ਕਿੱਦਾਂ ਬੰਦ ਹੋਏਗਾ? ਠੀਕ ਹੈ ਜੀ। ਮੈਸੇਜ ਇਹੋ ਹੀ ਹੈ ਕਿ ਬ- ਕੁੜੀਆਂ ਦੇ ਵਿੱਚ ਕੋਈ ਫਰਕ ਨਾ ਸਮਝਣ, ਕੁੜੀਆਂ ਮੁੰਡੇ ਇੱਕ ਹੀ ਨੇ ਤੇ ਇਹਨਾਂ ਲਈ ਸਪੋਰਟ ਹੋਣੀ ਚਾਹੀਦੀ ਹੈ, ਤਾਂ ਜੋ ਜੇ ਇਹ ਅੱਗੇ ਜਾਣਗੇ ਤਾਂ ਮਾਂ ਪਿਓ ਦਾ ਨਾਂ ਰੋਸ਼ਨ ਹੋਏਗਾ, ਮਾਂ ਪਿਓ ਦਾ ਹੋਏਗਾ ਤੇ ਪਿੰਡ ਦਾ ਹੋਏਗਾ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ। ਬਾਕੀ thank you, ਧੰਨਵਾਦ।
ਜੀ, ਮਿਹਰਬਾਨੀ। ਸਾਡੇ ਨਾਲ ਪਿੰਡ ਦੇ ਲੰਬੜਦਾਰ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੋਗੇ। ਜੀ ਸਰ।
ਅੱਜ ਪਿੰਡ ਝਬਕਰੇ ਵਿੱਚ ਅਸੀਂ ਆਪਣੀ ਬੱਚੀ ਦੀ ਗੋਲਡ ਮੈਡਲ ਆਉਣ ਦੀ ਖੁਸ਼ੀ ਦੇ ਵਿੱਚ ਬੜੇ ਖੁਸ਼ ਹਾਂ। ਜਿਹੜਾ ਇਹਨਾਂ ਬੱਚਿਆਂ ਦੇ ਸਦਕਾ ਸਾਡਾ ਜਿਹੜਾ ਮਨੋਬਲ ਜਿਹੜਾ ਦੂਣਾ ਹੋ ਗਿਆ। ਇਹ ਬੱਚੇ ਸਾਡੇ ਇੱਕ ਬੜੀ ਦੁਨੀਆਂਦਾਰੀ ਨੂੰ ਅੱਗੇ ਧਿੱਕ ਕੇ ਜਿਹੜਾ ਉਹ ਲਿਜਾਣਾ ਚਾਹੁੰਦੇ ਨੇ। ਅੱਜ ਬੜੇ ਫਖਰ ਦੀ ਗੱਲ ਹੈ, ਬਹੁਤ ਜ਼ਿਆਦਾ ਫਖਰ ਦੀ ਗੱਲ ਹੈ ਵੀ ਮਤਲਬ ਸਾਡੇ ਨਵੇਂ ਆਉਣ ਵਾਲੇ ਭਵਿੱਖ ਵਿੱਚ ਇਹ ਬੱਚੇ ਜਿਹੜੇ ਆ ਅਗਾਂਹ ਵਧੇ ਕਰਦੇ ਆ। ਇਹਨਾਂ ਦੇ ਮਾਂ ਪਿਓਆਂ ਦੀ ਸੇਵਾ ਜਾਂ ਇਹਨਾਂ ਦੀ ਦੌੜ ਭੱਜ ਜਿਹੜੀ ਆ, ਗਰੀਬ ਘਰ ਦੇ ਵਿੱਚ ਇੱਕ ਇੱਥੇ ਆਣ ਕੇ ਬੱਚੇ ਨੇ ਪੁੱਜਣਾ ਸਾਡੇ ਲਈ ਇੱਕ ਬੜੀ ਇੱਕ ਮਾਨਤਾ ਦੀ ਗੱਲ।
ਜੀ, ਹੋਰ ਵੀ ਸਾਡੇ ਨਾਲ ਸੱਜਣ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਸੰਸਾਰ ਸਿੰਘ, ਪ੍ਰਿੰਸੀਪਲ, ਬਚਪਨ ਪਲੇਵੇ ਸਕੂਲ ਝਬਕਰਾ।
ਇਹ ਪੰਚਾਇਤ ਬਹੁਤ ਬਹੁਤ ਧੰਨਵਾਦੀ ਹਾਂ। ਜਿੰਨੇ ਮੈਂਬਰ ਸਾਹਿਬਾਨ ਜਾਂ ਮੈਡਮ ਜੀ ਇੱਥੇ ਸਾਡੇ ਖੜ੍ਹੇ ਆ ਮੈਂਬਰ ਪੰਚਾਇਤ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਅਤੇ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ, ਜਿੰਨੇ ਕੁ ਇੱਥੇ ਬੈਠੇ ਜਾਂ ਬਾਹਰੋਂ ਸੱਜਣ ਕੋਚ ਸਾਹਿਬ ਆਏ ਆ ਆਪਣੇ ਆਦਰਨੀਏ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ, ਜਿਹਨਾਂ ਦੇ ਕੰਟਰੀਬਿਊਸ਼ਨ ਨਾਲ ਅੱਜ ਇਸ ਪਿੰਡ ਦੇ ਵਿੱਚ ਇਸ ਬੱਚਿਆਂ ਦੀ ਮਿਹਨਤ ਦਾ ਸਦਕਾ ਕਿ ਇਹ ਸਾਡਾ ਪਿੰਡ ਜ਼ਿਲ੍ਹੇ ਗੁਰਦਾਸਪੁਰ ਵਿੱਚ ਇੱਕ ਟੌਪ 'ਤੇ ਆਇਆ। ਅਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਪਿੰਡ ਵੀ ਪਹਿਲੀ ਵਾਰੀ ਇਹ ਜਿਹੜੀ ਮਨੋਬਿਰਤੀ ਨੂੰ ਉੱਚਾ ਚੁੱਕਣ ਵਾਸਤੇ ਇੰਨਾ ਯੋਗਦਾਨ ਇਹਨਾਂ ਦੋਨਾਂ ਬੱਚਿਆਂ ਨੇ ਪਾਇਆ। ਮੈਂ ਇਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ, ਖਾਸ ਕਰਕੇ ਅੱਛੀ ਉਹਨਾਂ ਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਮਦਰ, ਉਹਨਾਂ ਨੇ ਆਪਣੀ ਮਿਹਨਤ ਦਾ ਸਦਕਾ ਇਹਨਾਂ ਬੱਚਿਆਂ ਨੂੰ ਉੱਥੋਂ ਤੱਕ ਪਹੁੰਚਾਇਆ ਅਤੇ ਇਹਨਾਂ ਬੱਚਿਆਂ ਨੇ ਆਪਣੀ ਮਿਹਨਤ ਕਰਕੇ ਪਿੰਡ ਦਾ ਨਾਂ ਰੋਸ਼ਨ ਕੀਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਇਸ ਤੋਂ ਬਾਅਦ।
ਜੀ। ਮੈਂ ਤੁਹਾਡਾ ਜੀ ਕਰਨੇ ਜੀ, ਠੀਕ, ਸਮਾਜ ਸੇਵੀ ਨੇ, ਇਹ ਸਮਾਜ ਸੇਵੀ ਨੇ, ਇਹਨਾਂ ਇਹਨਾਂ ਕੋਲ ਪੁੱਛਦੇ ਕੀ ਕੀ ਕਰਨਾ ਚਾਹੁੰਦੇ ਨੇ।
ਕਰ ਲਓ।
ਜੀ ਸਰ।
ਅੱਜ ਸਾਡੇ ਪਿੰਡ 'ਚ ਇਸ ਬੱਚੀ ਨੇ ਗੋਲਡ ਮੈਡਲ ਲਿਆਂਦਾ ਹੈ। ਇਸ ਚੀਜ਼ ਨੂੰ ਅਸੀਂ, ਇਹ ਆਈਡਲ ਹੈ ਇਸ ਪਿੰਡ ਦੀ, ਮਤਲਬ ਇਸ ਇਲਾਕੇ ਦੀ ਆਈਡਲ। ਪ੍ਰੇਰਨਾ ਲੈਣੀ ਚਾਹੀਦੀ ਅੱਗੇ ਬੱਚਿਆਂ ਨੂੰ ਕਿ ਅਸੀਂ ਦੂਸਰੇ ਕੰਮਾਂ ਵੱਲੋਂ ਛੱਡ ਕੇ ਸਪੋਰਟਸ ਵੱਲ ਜ਼ਿਆਦਾ ਧਿਆਨ ਦਈਏ, ਅਸੀਂ ਨਸ਼ੇ ਪੱਤਿਆਂ ਤੋਂ ਦੂਰ ਹੋਈਏ ਔਰ ਬੇਟੀ ਔਰ ਬੇਟੇ 'ਚ ਕੋਈ ਫਰਕ ਨਾ ਰੱਖੇ। ਅਸੀਂ ਹਰ ਮਾਂ ਪਿਓ ਨੂੰ ਇਹੋ ਹੀ ਚਾਹੁੰਦੇ ਹਾਂ ਕਿ ਬੇਟੀਆਂ ਨੂੰ ਵੀ ਅੱਗੇ ਲਿਆਉਣ ਦੀ ਕੋਸ਼ਿਸ਼ ਕਰੋ। ਉਹ ਬੇਟੀਆਂ ਹੀ ਨਾਮ ਰੋਸ਼ਨ ਕਰਦੀਆਂ ਹੈ ਮਾਂ ਪਿਓ ਦਾ, ਬੇਟੇ ਵੀ ਕਰਦੇ ਆ, ਪਰ ਬੇਟਿਆਂ ਦੇ ਬਦੌਲਤ ਬੇਟੀਆਂ ਨੂੰ ਅੱਗੇ ਲਿਆਓ ਅਤੇ ਬੇਟੀਆਂ ਦੇ ਭੇਦਭਾਵ ਨਾ ਰੱਖਣ। ਅਸੀਂ ਇਹਨਾਂ ਦੇ ਮਾਂ ਪਿਓ ਨੂੰ ਵੀ ਇਹੋ ਹੀ ਧੰਨਵਾਦ ਕਰਦੇ ਹਾਂ ਕਿ ਜਿਹਨਾਂ ਦੀ ਇੰਨੀ ਮਤਲਬ ਪ੍ਰੇਰਨਾ ਦਿੱਤੀ ਬੱਚਿਆਂ ਨੂੰ ਕਿ ਜਿਹੜੇ ਬੱਚੇ ਗੋਲਡ ਮੈਡਲ ਲਿਆਏ ਨੇ, ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਇਸ ਪਿੰਡ ਵਾਸਤੇ ਅਤੇ ਬਹੁਤ ਬਹੁਤ ਧੰਨਵਾਦ।